ਅੱਜ ਦਾ ਦਿਨ ਪੂਰੇ ਦੇਸ਼ ਭਰ ਦੇ ਵਿੱਚ Kisan Diwas ਵਜੋਂ ਮਨਾਇਆ ਜਾ ਰਿਹਾ। ਦਿੱਲੀ ਦੀਆਂ ਸਰਹੱਦਾਂ ਦੇ ਉੱਪਰ ਕਿਸਾਨ ਡਟੇ ਹੋਏ ਨੇ, ਅੰਦੋਲਨ ਚੱਲ ਰਿਹਾ, ਤਾਂ ਉੱਥੇ ਵੀ ਕਿਸਾਨ ਅੱਜ ਇਸ ਆਪਣੇ ਦਿਨ ਦੇ ਮੌਕੇ ਇੱਕ ਸਮੇਂ ਦੀ ਜਿਹੜੀ ਹੈ ਉਹ ਭੁੱਖ ਹੜਤਾਲ ਕਰਨਗੇ। ਤੇ ਇਸ ਦੇ ਨਾਲ ਹੀ ਕਿਸਾਨ ਜਥੇਬੰਦੀਆਂ ਨੇ ਦੇਸ਼ ਵਾਸੀਆਂ ਨੂੰ ਵੀ ਅਪੀਲ ਕੀਤੀ ਸੀ ਕਿ ਉਹ ਵੀ ਕਿਸਾਨਾਂ ਦੇ ਅੰਦੋਲਨ ਦੇ ਸਮਰਥਨ ਅਤੇ ਖੇਤੀ ਕਾਨੂੰਨ ਦੇ ਖਿਲਾਫ ਇੱਕ ਸਮੇਂ ਦੀ ਜਿਹੜੀ ਹੈ ਰੋਟੀ ਉਹ ਤਿਆਗ ਦੇਣ। ਇਸ ਤੋਂ ਇਲਾਵਾ ਕਿਸਾਨ ਜਥੇਬੰਦੀਆਂ ਦੀ ਜਿਹੜੀ ਲੜੀਵਾਰ ਭੁੱਖ ਹੜਤਾਲ ਹੈ, ਜਿਸ ਦੇ ਵਿੱਚ ਗਿਆਰਾਂ ਕਿਸਾਨ ਚੌਵੀ ਘੰਟੇ ਦੇ ਲਈ ਭੁੱਖ ਹੜਤਾਲ ਰੱਖਦੇ ਨੇ, ਉਸ ਦਾ ਅੱਜ ਤੀਸਰਾ ਦਿਨ ਹੈ ਤੇ ਉਹ ਵੀ ਚੱਲ ਰਿਹਾ। ਪੂਰੇ ਪੰਜਾਬ ਦੇ ਵਿੱਚ ਵੀ ਭੁੱਖ ਹੜਤਾਲ ਚੱਲ ਰਹੀ ਹੈ ਤੇ ਇਸ ਦੇ ਨਾਲ ਪੰਜਾਬ ਕਾਂਗਰਸ ਤੇ ਪੰਜਾਬ ਸਰਕਾਰ ਵੱਲੋਂ ਵੀ ਕਿਸਾਨਾਂ ਦੀ ਇਸ ਅਪੀਲ ਨੂੰ ਜਿਹੜਾ ਹੈ ਉਹ ਸਵੀਕਾਰ ਕੀਤਾ ਗਿਆ ਸੀ। ਅਕਾਲੀ ਦਲ ਨੇ ਵੀ ਇਸ ਨੂੰ ਸਮਰਥਨ ਦਿੱਤਾ ਹੈ। ਅੱਜ ਵਿਜੇਂਦਰ ਸਿੰਗਲਾ ਸਿੱਖਿਆ ਮੰਤਰੀ ਵੀ ਇੱਕ ਦੇ ਇੱਕ ਸਮੇਂ ਦੇ ਲਈ ਭੁੱਖ ਹੜਤਾਲ ਰੱਖਣਗੇ ਤੇ ਨਾਲ ਹੀ ਅਕਾਲੀ ਦਲ ਨੇ ਵੀ ਉਹਨਾਂ ਨੂੰ ਸਹਿਯੋਗ ਦਿੱਤਾ ਹੈ। ਤਾਂ ਅੱਜ ਦੇਸ਼ ਭਰ ਦੇ ਵਿੱਚ Kisan Diwas ਵਜੋਂ ਮਨਾਇਆ ਜਾ ਰਿਹਾ ਤੇ ਇਸ ਦਿਨ ਕਿਸਾਨਾਂ ਨੇ ਅਪੀਲ ਕੀਤੀ ਹੈ ਦੇਸ਼ ਵਾਸੀਆਂ ਨੂੰ ਕਿ ਇੱਕ ਸਮੇਂ ਦੀ ਉਹ ਰੋਟੀ ਕਿਸਾਨਾਂ ਦੇ ਅੰਦੋਲਨ ਦੇ ਹੱਕ ਵਿੱਚ ਅਤੇ ਖੇਤੀ ਕਾਨੂੰਨ ਦੇ ਖਿਲਾਫ ਤਿਆਗਣ।